ਅੱਧ ਤੇ, ਬਿਲਕੁਲ ਅੱਧ ਆਫਰ।
ਅੱਧਾ ਰੇਟ ਕਰਤਾ ਜੀ। ਲੈ ਵੀ ਵਿਸਾਖੀ ਤੱਕ ਆਹ ਬੂਟਾਂ ਦਾ ਅੱਧ ਰੇਟ ਹੋਊਗਾ ਜੀ।
ਹੂੰ ਬਿਲਕੁਲ ਬਿਲਕੁਲ। ਤੇ ਇੱਕ ਹੁਣ ਬਾਹਰ-ਬਾਹਰ ਮੈਂ ਉਜਾੜ 'ਚ ਬੈਠਾ, ਬਿਨਾਂ ਮਾਰਕੀਟ ਤੋਂ ਬੈਠਾ, ਤਰਸੇਮ ਇੱਥੇ ਕਿਰਾਇਆ ਬਹੁਤ ਘੱਟ ਆ, ਲਿਮਟਿਡ ਜਿਹਾ ਕਿਰਾਇਆ।
ਠੀਕ ਆ, ਠੀਕ ਹੈ, ਲਿਮਟਿਡ ਜਾ ਗਿਆ।
ਜਿੰਨਾ ਮੈਨੂੰ ਕਿਰਾਇਆ ਸਸਤਾ, ਉਨੇ ਹੀ ਸ਼ੂ ਮੈਂ ਲੋਕਾਂ ਨੂੰ ਸਸਤੇ ਦਊਂਗਾ। ਔਰ ਵੱਡੀ ਗੱਲ ਇਹ ਹੈ ਕਿ ਮੈਂ ਲੈ ਕੇ ਆਉਣਾ ਦਿੱਲੀ ਤੋਂ
ਹਾਂ, ਆਹ ਦਿਖਾ ਦੇ ਬਾਈ।
ਛੇ ਸੌ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਸ਼ੂ ਦੇ ਰਿਹਾ ਸੀ ਕੁਆਲਿਟੀ ਦਾ।
ਹੂੰ
ਆ ਦੇਖ ਲਓ ਪਿੱਛੇ ਵੀ, ਤੇ ਇਹ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ।
ਹਾਂ ਜੀ,
ਔਰ ਆ ਅੱਜ ਕੱਲ ਚੈਲਸੀ ਚੱਲਦੀ ਆ ਭਰਾਵਾ, ਚੈਲਸੀ ਚੱਲਦੀ ਆ, ਚੱਲਦੀ ਨਹੀਂ ਭੱਜਦੀ ਆ।
ਹਾਂ ਅੱਛਾ, ਭੱਜਦੀ ਆ।
ਕੋਈ ਦੇ ਕੇ ਦਿਖਾਵੇ, ਬਾਰਾਂ ਬਾਰਾਂ ਸੌ ਰੁਪਏ ਨੂੰ ਵੇਚਦੇ ਆ, ਬਾਰਾਂ ਬਾਰਾਂ ਸੌ ਨੂੰ, ਪਰ ਵਿਸਾਖੀ ਤੱਕ ਫੇਰ ਕਹਿ ਰਿਹਾ ਮੈਂ ਛੇ ਸੌ ਰੁਪਏ ਦੇ ਦਾਂਗੇ।
ਠੀਕ ਆ, ਹਾਂਜੀ।
ਤੇ ਆ ਆ ਆ ਦੇਖ ਲਓ
ਲੈ ਵੀ ਰੋਸੋ ਬਰਨੈਲੋ ਸਿਰਫ ਛੇ ਸੌ ਰੁਪਏ ਦੇ ਵਿੱਚ।
ਛੇ ਸੌ ਰੁਪਏ ਦੇ ਵਿੱਚ।
ਠੀਕ ਹੈ ਜੀ, ਗਾਰੰਟੀ ਦੇ ਰਹੇ ਹੋ ਤੁਸੀਂ?
ਤੇ ਪੰਜ ਮਹੀਨੇ ਦੀ ਜੇਕਰ ਟੁੱਟਦਾ।
ਕਮਾਲ ਦੀ ਗੱਲ ਹੈ ਜੀ।
ਔਰ ਵੱਡੀ ਗੱਲ ਆ, ਜਿੰਨੇ ਪੈਸਿਆਂ 'ਚ ਅਸੀਂ ਦੇ ਰਹੇ ਆ ਨਾ, ਉਹਨੇ ਪੈਸਿਆਂ ਦੇ ਵਿੱਚ ਸ਼ੂ ਵੀ ਕੋਈ ਦਿੰਦਾ ਨਹੀਂ।
ਹਾਂਜੀ ਹਾਂਜੀ।
ਪਰ ਰੇਟ ਇਹੋ ਜਿਹਾ ਦੇ ਦਾਂਗੇ, ਤੁਸੀਂ ਕਹੋਗੇ ਯਾਰ ਕਮਾਲ ਕਰਤੀ। ਅਸੀਂ ਤੁਹਾਨੂੰ ਅੱਠ ਸੌ ਰੁਪਏ ਤੋਂ ਸ਼ੁਰੂ ਕਰ ਦਾਂਗੇ ਇੰਪੋਰਟਡ, ਜਿਹੜੇ ਲੋਕ ਬਾਜ਼ਾਰ 'ਚ ਪੰਦਰਾਂ ਸੌ ਤੋਂ ਚੌਦਾਂ ਸੌ ਤੋਂ ਇੰਪੋਰਟਡ ਦੇ ਰਹੇ ਨਾ, ਅੱਠ ਸੌ ਰੁਪਏ ਤੋਂ ਇੰਪੋਰਟਡ ਦੇਵਾਂਗੇ। ਔਰ ਮੈਂ ਫੇਰ ਕਹਿ ਰਿਹਾ ਕਮਾ ਕੇ ਜਾਓਗੇ ਜਦ ਇੱਥੇ ਆਓਗੇ ਤਾਂ ਸੇਮ ਕਰਦੇ ਜਾਂਦੇ।
ਰੇਟ ਬਾਈ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਸਸਤਾ ਮਿਲੂਗਾ, ਇਹ ਗਾਰੰਟੀ ਹੋਊਗਾ।
ਪੁੱਛ ਕੇ ਆ ਜਿਓ, ਪੁੱਛ ਕੇ ਆ ਜਿਓ।
ਹਾਂਜੀ,
ਇਹਦਾ ਵਜਨ ਦੱਸ ਦੇ ਤਰਸੇਮ ਲਾਸਟ ਜਾਂਦੇ ਜਾਂਦੇ।
ਸਹੀ ਨਹੀਂ ਗਾ। ਬਾਕੀ ਬਾਈ ਦੇਖ ਸਕਦੇ ਹੋ ਅੱਜ ਜਿਹੜੀ ਆਹ ਚੀਜ਼ ਆ, ਇਕੱਠਾ ਕਰ ਲਓ ਚਾਹੇ।
ਹਾਂ, ਜਰਾਬਾਂ ਦੇ ਜਰਾਬਾਂ ਦੇ ਵਜਨ ਦੇ ਜਰਾਬਾਂ ਦੇ ਵਜਨ ਦੇ ਤੁਹਾਨੂੰ ਸ਼ੂ ਦੇ ਦਾਂਗੇ, ਜੈਸਾ ਜਰਾਬਾਂ ਦਾ ਵਜਨ ਹੁੰਦਾ ਨਾ ਉਹਨਾਂ ਤਰਸੇਮ।
ਹਾਂ ਹਾਂ ਜੀ। ਲੈ ਵੀ ਮਿੱਤਰੋ, ਖੇੜੀ ਬ੍ਰਦਰ ਵਾਲਿਆਂ ਦੇ ਆਏ ਹੋਏਗਾ ਆਪਾਂ ਬਾਈ ਸ਼ਹਿਰ ਮਲੇਰਕੋਟਲੇ ਦੇ ਵਿੱਚ। ਤੁਸੀਂ ਬਾਈ ਇੱਥੋਂ ਹਰੇਕ ਤਰ੍ਹਾਂ ਦਾ ਸ਼ੂਜ਼ ਤੇ ਹਰੇਕ ਕੁਆਲਿਟੀ ਦਾ ਸ਼ੂ ਬਾਈ ਲੈ ਕੇ ਜਾ ਸਕਦੇ ਹੋ। ਬਾਕੀ ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਿਆਂਗੇ ਆਪਾਂ ਸੁੱਖੇ ਬਾਈ ਦੇ ਨਾਲ, ਬਣੇ ਰਹੋ ਵੀਡੀਓ ਦੇ ਵਿੱਚ।
ਵਾਹ ਜੀ ਵਾਹ ਜੀ, ਸਤਿ ਸ਼੍ਰੀ ਅਕਾਲ ਤਰਸੇਮ, ਠੀਕ ਆ?
ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ ਜੀ ਵਾਹ ਜੀ, ਬਹੁਤ ਵਧੀਆ ਤਰਸੇਮ, ਤੂੰ ਦੱਸ ਭਰਾ ਠੀਕ ਠਾਕ?
ਵਧੀਆ ਸੁੱਖੇ ਬਾਈ, ਹੋਰ ਜੀ ਕੀ ਹਾਲ ਚਾਲ ਹੈ? ਠੀਕ ਠਾਕ? ਵਧੀਆ ਵਧੀਆ ਜੀ। ਹੋਰ ਜੀ ਕਿਵੇਂ ਕੰਮ ਕਾਰ ਕਿਵੇਂ ਆ?
ਬਸ ਸ਼ੁਕਰ ਆ ਪ੍ਰਮਾਤਮਾ ਦਾ ਤਰਸੇਮ, ਵਧੀਆ। ਤੇ ਤੁਸੀਂ ਆ ਗਏ, ਚਲੋ ਹੋਰ ਵਧੀਆ ਹੋ ਜਾਊਗਾ।
ਹਾਂਜੀ ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਉਰੇ ਜੇ ਪੂਰੀ ਗੱਲਬਾਤ ਕਰੀਏ?
ਆਪਾਂ ਨੂੰ ਤਰਸੇਮ ਚਾਰ ਮਹੀਨੇ ਹੋਣ ਵਾਲੇ ਨੇ ਭਰਾ।
ਚਾਰ ਮਹੀਨੇ ਹੋਣ ਵਾਲੇ ਨੇ।
ਹਾਂ, ਚਾਰ ਮਹੀਨੇ ਹੋਣ ਵਾਲੇ ਨੇ। ਤੇ ਚਾਰਾਂ ਮਹੀਨਿਆਂ ਦੇ ਵਿੱਚ ਦੇਖੋ ਸਭ ਤੋਂ ਵੱਡੀ ਗੱਲ ਇਹ ਆ, ਕਿਸੇ ਖਾਨਦਾਨ ਸਾਡੇ ਨਾ ਕਿਸੇ ਨੇ ਸ਼ਾਪ ਨਹੀਂ ਕੀਤੀ ਸੀ, ਆਪਾਂ ਸ਼ੋਰੂਮ ਕਰ ਲਿਆ, ਕਿਉਂਕਿ ਸਾਡੇ ਮੇਰੇ ਫਾਦਰ ਸਾਹਿਬ ਮੁਲਾਜ਼ਮ ਸੀ ਹੈ ਨਾ ਬਿਜਲੀ ਬੋਰਡ ਦੇ ਵਿੱਚ, ਤੇ ਸਾਡਾ ਸਾਰਾ ਹੀ ਖਾਨਦਾਨ ਮਤਲਬ ਮੁਲਾਜ਼ਮਾਂ ਰਿਹਾ।
ਠੀਕ ਆ, ਠੀਕ ਹੈ ਜੀ। ਹਾਂ ਜੀ, ਹਾਂਜੀ, ਹੂੰ
ਇਹ ਸਮਝ ਲਓ ਵੀ ਸ਼ਾਪ ਲਾ ਲਓ ਜਾਂ ਜਿਹੜਾ ਆਪਾਂ ਸ਼ੋਰੂਮ ਕੀਤਾ, ਆਪਾਂ ਹੀ ਕੀਤਾ, ਸ਼ੁਰੂਆਤ ਕੀਤੀ ਆ।
ਹਾਂ ਠੀਕ ਹੈ। ਇੱਧਰ ਕਿਵੇਂ ਆ ਗਏ ਸੀ ਬਈ ਸੂਝ ਦੇ ਵਿੱਚ?
ਗੱਲ ਇੱਦਾਂ ਭਰਾ, ਤੁਹਾਨੂੰ ਪਤਾ ਮੀਡੀਆ ਦੇ ਵਿੱਚ ਜੌਬ ਆ, ਕਾਫੀ ਤਨਖਾਹ, ਇਹ ਨਹੀਂ ਹੈਗਾ ਵੀ ਤਨਖਾਹ ਘੱਟ ਆ, ਪਰ ਯਾਰ ਦਿਮਾਗ ਦੇ ਵਿੱਚ ਨਾ ਇੱਕ ਕੀੜਾ ਸੀ ਇੱਕ, ਕੋਈ ਬੰਦੇ ਕਹਿੰਦੇ ਆ, ਕਹਿੰਦੇ ਤੁਹਾਡੀ ਜਿਹੜੀ ਸੈਲਰੀ ਆ ਨਾ ਉਹ ਇੱਕ ਸਵੀਟ ਪੋਇਜ਼ਨ ਆ, ਮਿੱਠੀ ਜ਼ਹਿਰ ਆ।
ਹਾਂਜੀ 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 ਹੂੰ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੁਹਾਡੀ ਸੈਲਰੀ ਤੁਹਾਡਾ ਘਰ ਚਲਾ ਸਕਦੀ ਆ, ਪਰ ਤੁਹਾਡਾ ਖਾਨਦਾਨ ਅੱਗੇ ਨਹੀਂ ਵਧਾ ਸਕਦੀ, ਖਾਨਦਾਨ ਨਹੀਂ ਚਲਾ ਸਕਦੀ।
ਹਾਂਜੀ ਠੀਕ ਹੈ।
ਘਰ ਚਲਾ ਸਕਦੀ ਆ ਤੁਹਾਡੀ ਸੈਲਰੀ, ਪਰ ਤਰਸੇਮ ਖਾਨਦਾਨ ਨਹੀਂ ਚਲਾ ਸਕਦੀ।
ਹੂੰ ਹਾਂਜੀ
ਇਸ ਇਸ ਕਰਕੇ ਮੈਂ ਦਿਮਾਗ 'ਚ ਸੀ ਮੇਰੇ ਯਾਰ ਵੀ ਆਪਣਾ ਕੰਮ ਹੋਵੇ, ਦੇ ਬਿਜ਼ਨਸ 'ਚ ਆ ਗਏ ਯਾਰ।
ਠੀਕ ਹੈ, ਬਿਜ਼ਨਸ 'ਚ ਆ ਗਏ ਹੁਣ। ਹਾਂ ਸਹੀ ਗੱਲ ਹੈ।
ਔਰ ਵੱਡੀ ਗੱਲ ਇਹ ਆ ਤਰਸੇਮ, ਚਾਰ ਮਹੀਨੇ ਦੇ ਵਿੱਚ ਨਾ ਮੈਂ ਜ਼ੀਰੋ ਤੋਂ ਸਟਾਰਟਅਪ ਕੀਤਾ, ਵਿਦਆਊਟ ਕਿਸੇ ਦੀ ਹੈਲਪ ਤੋਂ।
ਹੂੰ ਹਾਂਜੀ ਠੀਕ ਆ,
ਮਾਰਕੀਟ 'ਚ ਕੁਛ ਨਹੀਂ ਪਤਾ ਸੀ, ਊੜਾ ਆੜਾ ਨਹੀਂ ਆਉਂਦਾ ਸੀ ਮੈਨੂੰ ਸ਼ੂ ਬੂਟਾਂ ਦਾ।
ਸਹੀ ਸਹੀ ਗੱਲ।
ਤੇ ਪਰ ਮੈਂ ਊੜਾ ਆੜਾ ਮੈਨੂੰ ਲੱਗਦਾ ਹੁਣ ਤਕਰੀਬਨ ਸਾਰਾ ਸਿੱਖਣ ਵਾਲਾ ਵੀ ਕਿੱਥੋਂ ਕੀ ਆ, ਕੀ ਨਕਲੀ, ਕੀ ਅਸਲੀ, ਕੀ ਕੁਆਲਿਟੀ ਕੀ, ਮਤਲਬ ਹਰ ਚੀਜ਼ ਤਰਸੇਮ ਵਿੱਚ ਜਾਣ ਗਿਆ।
ਠੀਕ ਆ, ਠੀਕ ਆ।
ਔਰ
ਇਹ ਸਿੱਖਿਆ ਕਿਵੇਂ ਜਾਂ ਆਪਾਂ ਇਹਦੇ ਸਿੱਖਣ ਦੀ ਆਪਾਂ ਗੱਲ ਕਰਾਂਗੇ ਤਾਂ ਬਿਨਾਂ ਬਹੁਤ ਕੁਝ ਆਉਂਦਾ ਕੁਆਲਟੀਆਂ।
ਸਿੱਖਿਆ ਤਰਸੇਮ ਮੈਂ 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 ਹਾਂ ਹਾਂ ਸੇਮ ਵੱਡੀ ਗੱਲ ਇਹ ਆ ਕਿ ਲੋਕ ਭੋਲੇ ਭਾਲੇ ਵਿਚਾਰੇ ਨਾ ਬਹੁਤ ਲੁੱਟੇ ਜਾਂਦੇ ਨੇ, ਲੁੱਟੇ ਤਰਸੇਮ ਇਹ ਜਾਂਦੇ ਨੇ।
ਹਾਂ ਹਾਂ, ਸਹੀ ਗੱਲ ਹੈ ਜੀ। ਹੂੰ
ਹੁਣ ਵੱਡੀ ਗੱਲ ਆ, ਤੁਸੀਂ ਇੱਥੇ ਆਏ ਹੋ, ਤੁਹਾਨੂੰ ਪਾਰਕਿੰਗ ਦੀ ਕੋਈ ਸਮੱਸਿਆ?
ਹੂੰ ਨਹੀਂ, ਕੋਈ ਸਮੱਸਿਆ ਨਹੀਂ।
ਕੋਈ ਸਮੱਸਿਆ ਨਹੀਂ ਹੈਗੀ। ਦੇਖੋ ਵੱਡੀ ਗੱਲ, ਬਾਜ਼ਾਰ ਜਦ ਕੋਈ ਜਾਂਦਾ ਆਪਣੀ ਗੱਡੀ ਖੜਾ ਕੇ ਬਾਜ਼ਾਰ ਦੁਕਾਨ 'ਚ ਜਾਂਦਾ ਤਾਂ ਆਉਂਦਿਆਂ ਨੂੰ ਉਹਨਾਂ ਦੇ ਮੈਸੇਜ ਹੁੰਦਾ ਵੀ ਤੁਹਾਡਾ ਚਲਾਨ ਕੱਟਤਾ ਟ੍ਰੈਫਿਕ ਪੁਲਿਸ ਨੇ, ਆਨਲਾਈਨ ਚਲਾਨ ਹੋ ਗਏ।
ਹੂੰ ਸਹੀ ਗੱਲ, ਸਹੀ ਗੱਲ ਹੈ। ਹੁੰਦਾ ਜੀ,
ਔਰ ਜੇ ਮਾਰਕੀਟ ਦੇ ਵਿੱਚ ਮੈਂ ਸ਼ੋਰੂਮ ਲਊਂਗਾ ਤਾਂ ਪੰਜਾਹ ਹਜ਼ਾਰ ਰੁਪਇਆ ਤਾਂ ਸੇਮ ਖਰਚਾ ਮਹੀਨੇ ਦਾ, ਫਿਰ ਮੈਂ ਕਿੱਥੋਂ ਲਊਂਗਾ ਜੀ?
ਹੁੰਦਾ ਜੀ। ਸਹੀ ਗੱਲ।
ਦੁਕਾਨਾਂ ਮਤਲਬ ਕਸਟਮਰਾਂ ਤੋਂ ਹੀ ਲਊਂਗਾ।
ਕਸਟਮਰ ਤਾਂ ਨਿਕਲੂਗਾ ਨਾ ਕੋਈ।
ਮਤਲਬ ਇੱਕ ਪ੍ਰਤੀ ਜੋੜੀ ਸੌ ਡੇਢ ਸੌ ਰੁਪਇਆ ਮਹਿੰਗਾ ਵੇਚੂੰਗਾ, ਵੇਚਣਾ ਪਊਗਾ, ਮਜਬੂਰੀ ਆ ਮੇਰੀ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਲੜਕਾ ਰੱਖੂੰਗਾ ਤੇ ਖਰਚ ਵੱਧਦਾ।
ਹੂੰ
ਹੁਣ ਬਾਹਰ-ਬਾਹਰ ਮੈਂ ਉਜਾੜ 'ਚ ਬੈਠਾ, ਬਿਨਾਂ ਮਾਰਕੀਟ ਤੋਂ ਬੈਠਾ, ਤਾਂ ਸੇਮ ਇੱਥੇ ਕਿਰਾਇਆ ਬਹੁਤ ਘੱਟ ਆ, ਲਿਮਟਿਡ ਜਿਹਾ ਕਿਰਾਇਆ।
ਹੂੰ ਠੀਕ ਆ, ਠੀਕ ਹੈ, ਲਿਮਟਡ ਜਾ ਗਿਆ। ਹਾਂਜੀ ਹਾਂਜੀ।
ਜਿੰਨਾ ਮੈਨੂੰ ਕਿਰਾਇਆ ਸਸਤਾ, ਉਨੇ ਹੀ ਸ਼ੂ ਮੈਂ ਲੋਕਾਂ ਨੂੰ ਸਸਤੇ ਦਊਂਗਾ। ਔਰ ਵੱਡੀ ਗੱਲ ਇਹ ਹੈ ਕਿ ਮੈਂ ਲੈ ਕੇ ਆਉਣਾ ਦਿੱਲੀ ਤੋਂ, ਕੋਈ ਏਜੰਟ ਤੋਂ ਨਹੀਂ ਲੈਂਦਾ, ਉਧਾਰ ਨਹੀਂ ਲੈਂਦਾ।
ਹਾਂ, ਠੀਕ ਹੈ ਜੀ। ਹੂੰ
ਇਹ ਤਰਸੇਮ ਇੱਕ ਹੋਰ ਵੱਡੀ ਗੱਲ ਆ ਭਰਾ, ਜੇ ਆਪਾਂ ਏਜੰਟ ਤੋਂ ਲੈਂਦੇ ਆ, ਦੁਕਾਨ ਤੇ ਬੈਠੇ ਬਿਠਾਏ ਬੋਰੇ ਲਿਆਉਂਦੇ ਨੇ, ਤੁਹਾਨੂੰ ਸੈਂਪਲ ਦਿਖਾ ਦਿੰਦੇ ਨੇ, ਤੁਹਾਨੂੰ ਆਰਡਰ ਭੇਜ ਦਿੰਦੇ ਨੇ।
ਹਾਂ ਜੀ। ਹਾਂਜੀ, ਠੀਕ ਠੀਕ ਹੈ, ਠੀਕ ਹੈ ਜੀ।
ਔਰ ਹੁੰਦਾ ਵੀ ਉਧਾਰ ਆ, ਉਹ ਉਧਾਰ ਆ, ਪੈਸੇ ਤੁਸੀਂ ਕਿਸ਼ਤਾਂ 'ਚ ਦੇਣੇ ਨੇ, ਪਰ ਮਹਿੰਗੇ ਹੁੰਦੇ ਨੇ ਉਹ, ਦੋ ਢਾਈ ਸੌ ਜਿਹੜਾ ਹੈਗਾ ਉਹ ਮਹਿੰਗੇ ਹੁੰਦਾ।
ਠੀਕ ਆ, ਸਹੀ ਗੱਲ। ਹੂੰ ਆਪਣਾ ਰੇਟ ਕਿਵੇਂ ਹੋਊਗਾ, ਦਿੱਲੀ ਵਾਲਾ ਹੋਊ ਜਾਂ ਫਿਰ ਇੱਥੇ ਵਾਲਾ ਮਲੇਰਕੋਟਲੇ ਵਾਲਾ ਹੋਊ?
ਤਰਸੇਮ ਦਿੱਲੀ ਦਿੱਲੀ ਤੋਂ ਮੈਂ ਖਰੀਦਦਾ, ਦੇਖੋ ਜਾਇਜ਼ ਗੱਲ ਆ, ਖਰਚ ਕੱਢ ਕੇ ਜਿੰਨਾ ਟਰਾਂਸਪੋਰਟ ਦਾ ਆਉਂਦਾ ਵੀਹ ਪੰਜਾਹ ਰੁਪਏ ਲਾ ਕੇ ਇੱਕ ਇੱਕ ਜੋੜੀ ਤੇ ਮੈਂ ਪੰਜਾਹ ਜਾਂ ਸੌ ਰੁਪਈਆ ਆਪਦਾ ਰੱਖ ਕੇ ਕੋਈ ਖਰਚਾ ਪੰਜਾਹ ਜਾਂ ਸੌ ਤਾਂ ਵੱਧ ਨਹੀਂ, ਮੈਂ ਰੇਟ ਦਿੰਨਾ ਬਾਜੀ।
ਹਾਂਜੀ। ਹੂੰ ਹਾਂਜੀ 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 ਹਾਂਜੀ। ਆ ਪਤਾ ਰੱਖ ਕੇ। ਹਾਂਜੀ ਹਾਂਜੀ ਹਾਂਜੀ।
ਵੱਡੇ ਵੱਡੇ ਜਿਹੜੇ shoes ਵੇਚਣ ਵਾਲੇ ਨਾ, ਉਹ ਆਪਣੇ ਪੇਜਾਂ ਤੇ ਪਾਉਂਦੇ ਨੇ, ਜਿਹੜੇ ਇਹਦਾ ਪੰਦਰਾਂ ਪੰਦਰਾਂ ਸੌ ਤਰਸੇਮ, ਆਪਾਂ ਬਾਰਾਂ ਬਾਰਾਂ ਸੌ ਰੁਪਏ ਦੇ ਰਹੇ ਹਾਂ, ਤਿੰਨ ਸੌ ਰੁਪਏ ਸਸਤਾ।
ਹੂੰ ਠੀਕ ਹੈ ਜੀ।
ਹਰ ਵੀਡੀਓ 'ਚ ਕਹਿਣਾ ਵੀ ਜੇ ਇੱਥੋਂ ਆਉਂਗੇ ਨਾ ਤੁਹਾਨੂੰ ਪੰਜ ਸੱਤ ਸੌ ਰੁਪਈਆ ਕਮਾ ਕੇ ਤੋਰਾਂਗੇ।
ਹੂੰ
ਅਗਲਾ ਕਹਿੰਦਾ ਕਿਵੇਂ ਕਮਾਉਂਗਾ ਜੀ?
ਹਾਂਜੀ,
ਉਹ ਕਮਾਉਣਾ ਭਾਈ, ਬਚਾਉਣਾ ਤੇ ਕਮਾਉਣਾ ਗੱਲ ਇੱਕੋ ਹੀ ਹੁੰਦੀ ਆ ਤਰਸੇਮ। ਜੇ ਤੁਸੀਂ ਸ਼ਾਪਿੰਗ ਕਿਤੇ ਹੋਰ ਕਰੋਗੇ ਪੰਜ ਸੌ ਚਾਰ ਸੌ ਮਹਿੰਗਾ, ਜੇ ਸ਼ਾਪਿੰਗ ਤੁਸੀਂ ਇੱਥੋਂ ਕਰੋਗੇ ਇੱਥੇ ਚਾਰ ਪੰਜ ਸੌ ਸਸਤਾ, ਫਿਰ ਕਮਾਉਣੀ ਹੋ ਗਿਆ, ਕਮਾਈ ਹੋ ਗਈ ਆ,
ਸਹੀ ਗੱਲ ਹੈ ਜੀ। ਹੂੰ ਹੂੰ ਮਹਿੰਗਾ ਲੱਗੂਗਾ ਜੀ। ਠੀਕ ਹੈ ਜੀ। ਸਾਥ ਆਪੀ ਕਮਾਈ ਹੋ ਗਈ ਜੀ। ਲੈ ਵੀ ਮਿੱਤਰੋ, ਜੇ ਤੁਸੀਂ ਇੱਥੇ ਆਓਗੇ ਤਾਂ ਅੱਜ ਤੁਸੀਂ ਚਾਰ ਪੰਜ ਸੌ ਰੁਪਇਆ ਕਮਾ ਕੇ ਲੈ ਕੇ ਜਾਓਗੇ।
ਕਮਾ ਕੇ ਲੈ ਕੇ ਜਾਓਗੇ।
ਸਹੀ ਗੱਲ ਹੈ ਬਈ।
ਇਹ ਵੱਡੀ ਗੱਲ ਆ।
ਹਾਂ, ਇਹ ਵੱਡੀ ਗੱਲ ਹੈ ਜੀ।
ਜਿਹੜਾ ਦਸ ਦਸ ਰੁਪਈਆ ਬੰਦਾ ਸੋਚਦਾ ਨਾ ਆਟੋ ਦਾ ਰੇਟ ਵੀ ਕਰਦਾ ਵੀ ਨਹੀਂ ਨਹੀਂ ਮੈਂ ਪੰਤਾਲੀ ਦੂੰ ਪੰਜਾਹ ਨਹੀਂ ਦੇਣੇ, ਉਹ ਬੰਦਾ ਸੌ ਦੋ ਸੌ ਪੰਜ ਸੌ ਦੀ ਕੀਮਤ ਜਾਣਦਾ।
ਹਾਂ, ਸਹੀ ਗੱਲ ਹੈ।
ਬਾਕੀ ਜੇ ਮੈਂ ਥੋੜਾ ਤੁਰ ਕੇ ਇਸ ਸ਼ੋਰ, ਅੱਛਾ ਮੈਂ ਇਸੀ ਮਕਸਦ ਦੇ ਨਾਲ ਸ਼ੋਰੂਮ ਕੀਤਾ।
ਹੂੰ ਹੂੰ
ਬਹੁਤ ਲੋਕ ਕਹਿੰਦੇ ਯਾਰ ਮਾਰਕੀਟ ਕਰ ਲਾ, ਤੈਨੂੰ ਚਾਲੀ ਹਜ਼ਾਰ ਤੇ ਬਹੁਤ ਵਧੀਆ ਦੁਕਾਨ ਮਿਲ, ਦੁਕਾਨ ਇਹ ਸ਼ੋਰੂਮ ਆ, ਤੈਨੂੰ ਦੁਕਾਨ ਮਿਲ ਜਾਂਦੀ ਹੈ ਚਾਲੀ ਹਜ਼ਾਰ ਤੇ ਕਰ ਲਾ, ਅੱਧੀ ਹੁੰਦੀ ਆ।
ਹੂੰ ਹਾਂ, ਹਾਂਜੀ, ਠੀਕ ਆ। ਇਦੋਂ ਅੱਧੀ ਹੁੰਦੀ ਆ। ਹਾਂਜੀ ਹਾਂਜੀ।
ਤਾਂ ਉਹਨਾਂ ਨੂੰ ਕਹਿਣਾ ਵੀ ਯਾਰ ਜਿਹੜੇ ਬੰਦੇ ਨੇ ਪੈਸੇ ਬਚਤ ਕਰਨੀ ਆ ਨਾ, ਕਮਾਉਣੇ ਨੇ, ਤਾਂ ਉਹ ਫਿਰ ਥੋੜਾ ਜਿਹਾ ਚੱਲ ਕੇ ਆਊਗਾ।
ਹੂੰ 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 ਸਹੀ ਗੱਲ ਹੈ।
ਮੇਰਾ ਫਾਇਦਾ ਉਹਨਾਂ ਦਾ ਫਾਇਦਾ।
ਹੂੰ ਸਹੀ।
ਮੇਰਾ ਫਾਇਦਾ ਇਹ ਆ ਕਿ ਮੈਂ ਕਿਸੇ ਨੂੰ ਪੰਜਾਹ ਹਜ਼ਾਰ ਦਊਂਗਾ ਨਹੀਂ, ਉਹਨਾਂ ਦਾ ਫਾਇਦਾ ਕਿ ਉਹ ਮੈਨੂੰ ਵੱਧ ਪੈਸੇ ਦੇਣਗੇ ਨਹੀਂ, ਦੋਨਾਂ ਦਾ ਫਾਇਦਾ।
ਸਹੀ ਗੱਲ ਹੈ ਜੀ, ਦੋਨਾਂ ਦਾ ਫਾਇਦਾ ਹੈ।
ਇਹ ਦਿਮਾਗ ਲਾ ਕੇ ਮੈਂ ਤਰਸੇਮ ਇੱਧਰ ਆਇਆ। ਬਾਕੀ ਜੇ ਆਪਾਂ ਗੱਲ ਕਰੀਏ ਦਿਖਾਉਣ ਦੀ ਥੋੜ੍ਹਾ, ਹਾਂਜੀ ਹਾਂਜੀ।
ਠੀਕ ਹੈ। ਬੈਠੇ ਕਿੱਥੇ ਆਪਾਂ, ਜੇ ਆਪਾਂ ਇੱਕ ਵਾਰੀ ਦੱਸ ਦਈਏ ਆਪਾਂ। ਹਾਂ
ਅੱਛਾ, ਮੈਂ ਸਭ ਤੋਂ ਵੱਡੀ ਗੱਲ ਦੱਸਾਂ, ਜੇ ਤਾਂ ਕੋਈ ਆਉਂਦਾ ਜਰਗ ਚੌਂਕ ਮਲੇਰਕੋਟਲੇ, ਖੰਨਾ ਤੋਂ, ਲੁਧਿਆਣਾ ਤੋਂ, ਪਟਿਆਲੇ ਤੋਂ, ਤਾਂ ਜਰਗ ਚੌਂਕ ਆ, ਉੱਥੋਂ ਤੁਸੀਂ ਰਾਜੇ ਦਾ ਬਾਗ ਜਿਹਨੂੰ ਮਰਜ਼ੀ ਪੁੱਛ ਲਓ।
ਹਾਂਜੀ ਹਾਂਜੀ। ਹੂੰ
ਜੇ ਕੋਈ ਬਾਜ਼ਾਰ ਤੋਂ ਆਉਂਦਾ ਤਾਂ ਮਲਤਾਨੀ ਚੌਂਕ ਤੋਂ, ਕਲੱਬ ਚੌਂਕ ਤੋਂ ਰਾਜੇ ਦਾ ਬਾਗ। ਜੇ ਤੁਸੀਂ ਸਰਚ ਵੀ ਕਰੋਗੇ ਰਾਜੇ ਦਾ ਬਾਗ, ਸਾਜਦਾ ਕਲੋਨੀ ਰਾਜੇ ਦਾ ਬਾਗ, ਜਿੱਥੇ ਰਾਜੇ ਦਾ ਬਾਗ ਤਾਂ ਕਹਿੰਦੇ ਨੇ ਕਿਉਂਕਿ ਮਲੇਰਕੋਟਲਾ ਰਿਆਸਤ ਦੇ ਆਖਰੀ ਬੇਗਮ ਇਫਤਖਾਰ ਅਲੀ ਖਾਨ ਦਾ ਇੱਥੇ ਮਹਿਲ ਆ।
ਹੂੰ ਹਾਂਜੀ। ਠੀਕ ਹੈ ਜੀ,
ਲਾਸਟ ਬੇਗਮ ਵੀ ਪਿਛਲੇ ਸਾਲ ਡੈਥ ਹੋਈ ਆ ਉਹਨਾਂ ਦੀ।
ਠੀਕ ਹੈ,
ਬੇਗਮ ਮਲੇਰਕੋਟਲਾ ਰਿਆਸਤ ਦੀ ਜਿਉਂਦੀ ਤੀ, ਇੱਥੇ ਹੀ ਸੀ ਔਰ ਉਹਨਾਂ ਦਾ ਕਿਲ੍ਹਾ, ਉੱਥੇ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ ਜੀ ਉਰੇ, ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ ਉਸ ਕਿਲੇ ਮਹਿਲ ਦੇ ਵਿੱਚ।
ਠੀਕ ਠੀਕ ਹੈ, ਠੀਕ ਹੈ ਜੀ,
ਤੇ ਰਾਜੇ ਦਾ ਬਾਗ ਕਹਿ ਕੇ ਇੱਥੇ ਆ ਸਕਦੇ ਹੋ, ਸਾਹਮਣੇ ਸੁਭਾਨ ਹਸਪਤਾਲ। ਜਾਂ ਤੁਸੀਂ ਭਰੋਗੇ ਤਾਂ ਤੁਸੀਂ ਖੁਦ ਹੋਵੋਗੇ।
ਠੀਕ ਹੈ ਜੀ,
ਤੇ Kheri brother, K H E R I, Kheri brothers Malerkotla, ਇੰਸਟਾ ਤੇ ਫੇਸਬੁੱਕ ਆਪਣਾ ਜਿਹੜਾ ਹੈਗਾ ਪੇਜ ਆ ਜੀ, ਤੇ ਫੋਲੋ ਕਰ ਸਕਦੇ ਨੇ
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਕੁਆਲਿਟੀ ਕਿਵੇਂ ਰਹੂ ਆਪਣੇ ਬੂਟਾਂ ਦੀ, ਜੇ ਆਪਾਂ ਕੁਆਲਿਟੀ ਦੀ ਗੱਲਬਾਤ ਕਰੀਏ ਜੀ?
ਤੁਸੀਂ। ਤਰਸੇਮ, ਮੈਂ ਕਹਿ ਰਿਹਾ ਅੱਜ ਆਏ ਹੋ ਤੇ ਅੱਜ ਆਪਾਂ ਆਫਰ ਲਾ ਦਈਏ, ਵਿਸਾਖੀ ਤੱਕ ਕਰ ਦਈਏ।
ਹੂੰ ਲਾ ਦਿਓ, ਚੱਕ ਦੋ ਫੱਟੇ ਜੀ। ਹਾਂਜੀ ਠੀਕ ਹੈ ਜੀ।
ਦੇਖੋ ਆਹ ਨਿਗਾਹ ਪਹਿਲਾਂ ਮਰਵਾ ਦਿਓ ਜੀ ਆ ਆ।
ਲੈ ਵੀ ਨਿਗਾਹ ਮਰਾ ਦੇ ਮਿੱਤਰਾ।
ਹਾਂ, ਰੇਟ ਦੱਸੋ ਕਿੰਨਾ ਹੈ ਹੋ ਸਕਦੇ ਨੇ ਘੱਟ ਤੋਂ ਘੱਟ ਕਿੰਨੇ ਦਾ ਆਪਾਂ ਤਰਸੇਮ ਕਹਿ ਦਈਏ ਆਪਾਂ ਵੀ ਯਾਰ ਸੁੱਖੇ ਇੰਨੇ ਦਾ ਕਰਦੇ।
ਮੇਰੇ ਹਿਸਾਬ ਨਾਲ ਜਿਵੇਂ ਇਹ ਬੂਟ ਨੇ ਜੀ ਬਾਜ਼ਾਰ 'ਚ ਇਹ ਤੁਹਾਨੂੰ ਮਿਲੂਗਾ ਜੀ ਘੱਟੋ ਘੱਟ ਹਜ਼ਾਰ ਗਿਆਰਾਂ ਸੌ ਰੁਪਏ ਦਾ, ਇੰਨਾ ਕੁ ਦਾ ਹੈਗਾ ਜੀ।
ਹੂੰ ਮਿਲੂਗਾ ਜੀ ਕੋਈ, ਹਾਂ ਮਿਲੂਗਾ। ਜਿਨ੍ਹਾਂ ਦੇ ਵਿਚਾਰਿਆਂ ਦੇ ਪੰਜਾਹ ਪੰਜਾਹ ਹਜ਼ਾਰ, ਚਾਲੀ ਚਾਲੀ ਹਜ਼ਾਰ ਰੇਟ ਨੇ ਨਾ ਸ਼ੋਰੂਮਾਂ ਦੁਕਾਨਾਂ ਦੇ, ਉਹ ਜ਼ਰੂਰ ਤੁਹਾਨੂੰ ਦੇਣਗੇ।
ਹਾਂਜੀ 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 ਉਹ ਹਾਂ
ਤੇ ਇਹ ਮੇਡ ਇਨ ਚਾਈਨਾ ਦਾ ਦੇਖ ਲਓ, ਹੈ ਨਾ, ਔਰ ਲਾਈਟ weight ਆ, ਔਰ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਹੈ ਨਾ, ਮੇਡ ਇਨ ਚਾਈਨਾ the, quality ਬੜੀ ਬਿਹਤਰੀਨ ਤੇ ਉਹ ਆ।
ਠੀਕ ਹੈ ਜੀ। ਹੂੰ
ਤੇ ਇਹ ਹਾਂ, ਮੈਂ ਤੁਹਾਨੂੰ ਇਹ ਵੀ ਦੱਸਦਾ, ਇਹ ਵੀ ਇਹ ਵੀ ਦੱਸਦਾ ਤੁਸੀਂ, ਇਹ ਆਪਣੇ ਕੋਲ ਮਹਿਜ ਛੇ ਸੌ ਰੁਪਇਆ ਅੱਧ ਤੇ, ਬਿਲਕੁਲ ਅੱਧ ਆਫਰ।
ਆਪਣੇ ਕੋਲ ਕਿੰਨੇ ਰੁਪਏ ਦਾ ਹੋਊਗਾ ਆਪਾਂ ਜਿਹੜੀ ਮੇਨ ਗੱਲ ਆ ਵੀ ਆਪਣੇ ਕੋਲ? ਹਾਂਜੀ, ਅੱਧਾ ਰੇਟ ਕਰਤਾ ਜੀ। ਲੈ ਵੀ ਵਿਸਾਖੀ ਤੱਕ ਆਹ ਬੂਟਾਂ ਦਾ ਅੱਧ ਰੇਟ ਹੋਊਗਾ ਜੀ।
ਹੂੰ ਬਿਲਕੁਲ, ਹੂੰ ਬਿਲਕੁਲ। ਤੇ ਇੱਕ ਆਹ ਦੇਖੋ ਜੀ,
ਆਹ ਦਿਖਾ ਦੇ ਬਾਈ।
ਛੇ ਸੌ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਆਹ ਸ਼ੂ ਦੇ ਰਿਹਾ ਸੀ ਕੁਆਲਿਟੀ ਦਾ, ਆਹ ਦੇਖ ਲਓ ਪਿੱਛੇ ਵੀ, ਤੇ ਇਹ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ ਆ,
ਹੂੰ ਹਾਂ ਜੀ। ਲੈ ਵੀ ਸਿਰਫ ਛੇ ਸੌ ਰੁਪਏ ਦੀ ਰੇਂਜ ਦੇ ਵਿੱਚ, ਨਾਲੇ ਬਿਲਕੁਲ ਹਲਕਾ ਵੀ ਦੇਖ ਫੁੱਲ ਵਰਗਾ ਹਲਕਾ।
ਬਿਲਕੁਲ ਹਲਕਾ ਜਿਹਾ ਹਾਈ ਨੈਕ ਕੋਈ ਫਾਇਦਾ ਆ ਭਾਰੀ ਵਾਲਾ ਤਾਂ ਵੀਡੀਓ 'ਚ ਕਹਿੰਦਾ ਹੋਊਗਾ ਤਾਂ ਭਾਰੀ ਆ, ਪਰ ਕਿੰਨਾ ਹਲਕਾ ਹਲਕਾ ਫੂਕ ਮਾਰੀ ਤੋੜਦਾ ਨਾ।
ਹੂੰ ਜਮੇ ਜਮੇ ਹਲਕਾ ਹੀ, ਸਹੀ ਗੱਲ ਹੈ ਜੀ।
ਔਰ ਇਹ ਵੀ ਛੇ ਸੌ ਰੁਪਏ ਦੇ ਵਿੱਚ ਹਾਈ ਨੈਕ ਛੇ ਸੌ ਰੁਪਏ ਦੇ ਵਿੱਚ।
ਇਹ ਵੀ ਹਾਈ ਨੈਕ ਦੇ ਵਿੱਚ ਜੀ। ਠੀਕ ਹੈ ਜੀ।
ਤੇ ਬ੍ਰਦਰ ਆ ਜੇ ਕੋਈ ਗਰਮੀਆਂ ਦੇ ਵਿੱਚ ਕੋਈ ਸਪੋਰਟਸ ਲੁੱਕ ਪਾਉਣਾ ਚਾਹੁੰਦਾ ਨਾ, ਇਹ ਵੀ ਜਿਹੜਾ ਹੈਗਾ ਹਲਕਾ ਦੇਖ ਲਓ ਕਿੰਨਾ ਲਾਈਟ weight ਆ, ਉਹ ਆ ਨਰਮ ਦੇਖ ਲਓ, ਅਲੱਗ ਆਹੀ ਚੀਜ਼ ਦੇਖਦਾ ਨਾ ਅਗਲਾ, ਆ ਦੇਖੋ ਆ ਨਰਮ ਆ ਸਾਰਾ, ਤੇ ਛੇ ਸੌ ਰੁਪਇਆ।
ਹੂੰ ਹੂੰ ਠੀਕ ਹੈ ਜੀ। ਹੂੰ ਹਾਂ ਸਹੀ ਗੱਲ ਹੈ। ਹੂੰ ਠੀਕ ਆ। ਲੈ ਮਿੱਤਰੋ, ਲੈ ਵੀ ਇੱਧਰ ਮਾਰਦੇ ਬਈ ਨਿਗਾਹ, ਜਾਣੀ ਕਿ ਸਾਰੇ ਛੇ ਛੇ ਸੌ ਰੁਪਏ ਦੇ ਬੂਟ ਤੁਸੀਂ ਵਿਸਾਖੀ ਤੱਕ ਇਹ ਲੈ ਕੇ ਜਾ ਸਕਦੇ ਹੋਗੇ।
ਆ ਵੀ ਵਿੱਚ ਹੀ ਨਹੀਂ,
ਮੈਂ ਕਿਹਾ ਜੀ ਤਰਸੇਮ ਕਹਿ ਤਾ, ਹਾਂ ਇਹ ਵੀ ਵਿੱਚ ਹੀ ਨੇ।
ਆ ਵੀ ਵਿੱਚ। ਲੈ ਵੀ।
ਔਰ ਆ ਅੱਜ ਕੱਲ ਚੈਲਸੀ ਚੱਲਦੀ ਆ ਭਰਾਵਾ, ਚੈਲਸੀ ਚੱਲਦੀ ਆ, ਚੱਲਦੀ ਨਹੀਂ ਭੱਜਦੀ ਆ।
ਹਾਂ ਅੱਛਾ, ਭੱਜਦੀ ਆ,
ਕੋਈ ਦੇ ਕੇ ਦਿਖਾਵੇ, ਬਾਰਾਂ ਬਾਰਾਂ ਸੌ ਰੁਪਏ ਨੂੰ ਵੇਚਦੇ ਆ, ਬਾਰਾਂ ਬਾਰਾਂ ਸੌ ਨੂੰ, ਪਰ ਵਿਸਾਖੀ ਤੱਕ ਫੇਰ ਕਹਿ ਰਿਹਾ ਮੈਂ ਛੇ ਸੌ ਰੁਪਏ ਹੀ ਦੇ ਦਾਂਗੇ।
ਠੀਕ ਆ। ਹਾਂਜੀ ਹਾਂਜੀ
ਤੇ ਆ ਆ ਆ ਦੇਖ ਲਓ, ਅੱਜ ਕੱਲ ਆਹ ਇਹਦੀ ਕਾਪੀ ਬਾਰਾਂ ਬਾਰਾਂ ਸੌ ਦੀ ਵੇਚਦੇ ਨੇ। ਆ ਦੇਖੋ, ਜਿਹਨੇ ਗਾਣਾ ਗਾਇਆ ਰੋਸੋ ਬਰਨੈਲੋ ਹੁੰਦੀ ਆ, ਹਾਂ ਰੋਸੋ ਬਰਨੈਲੋ ਹੁੰਦੀ ਆ, ਉਹਦੀ ਕਾਪੀ ਹੈ।
ਹਾਂ ਹੂੰ ਅੱਛਾ ਠੀਕ ਹੈ, ਰੋਸੋ ਬਰਨੈਲੋ ਹੈ, ਠੀਕ ਹੈ, ਗੁਲਾਬ ਦਾ ਗੀਤ ਆ।
ਮਤਲਬ ਕਹਿਣ ਦਾ ਭਾਵ ਛੇ ਸੌ ਰੁਪਏ ਦੇ ਵਿੱਚ ਭਾਜੀ,
ਲੈ ਵੀ ਰੋਸੋ ਬਰਨੈਲੋ ਸਿਰਫ ਛੇ ਸੌ ਰੁਪਏ ਦੇ ਵਿੱਚ, ਠੀਕ ਹੈ ਜੀ।
ਛੇ ਸੌ ਰੁਪਏ ਦੇ ਵਿੱਚ। ਤੇ ਆ ਆ ਆ ਕੁਆਲਿਟੀ ਦੇਖੋ, ਜਿਹੜਾ ਬੰਦਾ ਨਾ ਕੋਈ ਸਿੰਪਲ ਜੇ ਭਾਲਦੇ ਨੇ ਵਧੀਆ ਇੱਕ, ਤੇ ਆ ਪਿਆ।
ਹਾਂ ਹਾਂਜੀ ਹਾਂਜੀ।
ਤੇ ਦੂਸਰੀ ਗੱਲ, ਇੱਕ ਇੱਧਰ ਵੀ ਕੈਮਰਾ ਮਾਰ ਦਿਓ ਤਰਸੇਮ।
ਇਹ ਕਿਵੇਂ ਹੋਣਗੇ ਰੇਟ, ਇਹਨਾਂ ਰੇਟ ਕਿਵੇਂ ਹੋਊਗਾ?
ਤਰਸੇਮ ਇਹ ਥੋੜੇ ਜੇ ਹਾਈ ਨੇ, ਤੇ ਜੇ ਆਪਾਂ ਗੱਲ ਕਰਦੀ ਇਹਨਾਂ ਦੀ ਤਾਂ ਇਹਦੇ ਵਿੱਚ ਕੈਂਪਸ ਓਰੀਜਨਲ ਪਿਆ ਸਾਡੇ ਕੋਲ, ਐਕਸ਼ਨ ਪਿਆ ਸਾਡੇ ਕੋਲੇ, ਤੇ ਹੋਰ ਸ਼ੂ ਮੈਂ ਕਿਹਾ ਚੱਕ ਕੇ ਦੇਖੋ, ਕਾਪੀ ਆ ਜੀ, ਚੱਕ ਕੇ ਦੇਖੋ ਕਾਪੀ ਆ।
ਹੂੰ ਹਾਂਜੀ ਹਾਂ ਹਾਂਜੀ। ਓਰੀਜਨਲ ਨੇ ਜੀ ਅੱਜ ਆਪਾਂ ਇੰਨੇ, ਠੀਕ ਹੈ, ਕਾਪੀ ਆਈ ਹੈ, ਠੀਕ ਆ ਜੀ।
ਪਰ ਆਪਾਂ ਬਿਲਕੁਲ ਤੁਸੀਂ ਔਰ ਗੱਡੀ ਵੱਡੀ ਗੱਲ ਦੱਸਾਂ ਜੀ, ਇਹ ਗਰੰਟੀ ਆ ਪੰਜ ਮਹੀਨੇ, ਇਹ ਟੁੱਟਦਾ, ਸਿਲਾਈ ਉਧੜਦੀ ਆ, ਕੁਝ ਵੀ ਆ।
ਇਹ ਫਸਟ ਕਾਪੀ ਆ ਇਹਦੀ ਜਾਂ ਫਿਰ ਕਿਵੇਂ? ਹਾਂਜੀ ਹਾਂਜੀ
ਅੱਛਾ, ਮੇਡ ਇਨ ਵੀਅਤਨਾਮ ਆ, ਆਹ ਦੇਖੋ ਮੇਡ ਇਨ ਵੀਅਤਨਾਮ ਦੇਖੋ।
ਠੀਕ ਹੈ ਜੀ।
ਤੇ ਇਹ ਪੰਜ ਮਹੀਨੇ ਦੀ ਜੇਕਰ ਟੁੱਟਦਾ, ਔਰ ਵੱਡੀ ਗੱਲ ਆ, ਜਿੰਨੇ ਪੈਸਿਆਂ 'ਚ ਅਸੀਂ ਦੇ ਰਹੇ ਆ ਨਾ, ਓਨੇ ਪੈਸਿਆਂ ਦੇ ਵਿੱਚ ਸ਼ੂ ਵੀ ਕੋਈ ਦਿੰਦਾ ਨਹੀਂ ਜੀ।
ਗਾਰੰਟੀ ਦੇ ਰਹੇ ਹੋ ਤੁਸੀਂ? ਕਮਾਲ ਦੀ ਗੱਲ ਹੈ ਜੀ। ਹਾਂਜੀ ਹਾਂਜੀ। ਕਿੰਨੇ ਦਾ ਜੀ ਆਪਾਂ ਗਾਰੰਟੀ ਵਾਲੇ ਸੂਟ ਦੀ ਗੱਲ ਬਾਈ?
ਤੇਰਾਂ ਸੌ ਰੁਪਏ ਦੇ ਵਿੱਚ
ਲੈ ਵੀ ਤੇਰਾਂ ਸੌ ਰੁਪਏ ਦੇ ਵਿੱਚ ਪੰਜ ਮਹੀਨੇ ਦੀ ਗਾਰੰਟੀ ਆ, ਫਿਰ ਪੰਜ ਮਹੀਨੇ ਦੀ ਗਾਰੰਟੀ ਆ ਬਈ, ਹਨਾ?
ਮੈਂ ਕਿਹਾ ਜੀ ਪੂਰੀ, ਜੇ ਉੱਧਰ ਦੀ ਸਿਲਾਈ ਆ ਜਾਂ ਕੁਝ ਵੀ ਹੁੰਦਾ, ਪੰਜ ਮਹੀਨੇ ਰਿਟਰਨ ਆ।
ਹਾਂਜੀ। ਲੈ ਵੀ ਮਿੱਤਰੋ, ਇਹ ਤਾਂ ਬਾਈ ਜੀ ਗੱਲ ਹੋ ਗਈ ਵੱਡੀ ਵੀ ਪੰਜ ਮਹੀਨੇ ਦੀ ਗਾਰੰਟੀ ਨਾਲ।
ਮੈਂ ਕਮਾਲ ਕਰ ਦਾਂਗੇ ਤਰਸੇਮ, ਅੱਜ ਤੂੰ ਭਰਾ ਆਇਆ ਤੇ ਆਪਾਂ ਮੈਂ ਕਹਿੰਦਾ ਲਹਿਰਾਂ ਬਹਿਰਾਂ ਲਾ ਦਾਂਗੇ।
ਹਾਂਜੀ ਚਲੋ ਧੰਨਵਾਦ, ਧੰਨਵਾਦ ਜੀ। ਸਹੀ ਗੱਲ ਆ ਬਾਈ। ਮਿੱਤਰੋ ਆਹ ਦੇਖ ਸਕਦੇ, ਬਹੁਤ ਸੋਹਣੀ ਆ ਨਾ ਬਾਈ, ਦੇਖ ਸਕਦੇ ਹੋ ਨਾ ਬੂਟ ਸਾਰੇ।
ਮੈਂ ਕਿਹਾ ਬਾ ਕਮਾਲ ਆ ਜੀ। ਅੱਛਾ, ਤੇ ਜੇ ਕੋਈ ਭਰਾ ਨਾ ਅਜਿਹੀ ਚੀਜ਼ ਪਹਿਨਣਾ ਚਾਹੁੰਦਾ ਜਨਾਬ, ਦਿਖਾ ਦਿਓ ਜ਼ਰਾ ਇਹ ਚੀਜ਼, ਗਰਮੀਆਂ ਦੇ ਤਾਂ ਤੋਹਫੇ ਨੇ।
ਹਾਂਜੀ, ਹੋਰ ਦਿਖਾਓ ਜੀ। ਹੂੰ ਆਹ ਦਿਖਾ ਦਿਓ। ਹੂੰ ਸਹੀ ਗੱਲ ਹੈ।
ਔਰ ਤੁਸੀਂ ਕਹੋਗੇ ਹਾਂ, ਆਹ ਦੇਖੋ ਜੀ, ਪੈਰ ਨੂੰ ਇਹਦੇ ਦੱਸੋ ਵੀ ਆਰਾਮ ਮਿਲੂਗਾ ਨਾ ਰੱਖ ਕੇ ਪੈਰੇ ਤੇ ਮਿਲੂ ਪੂਰਾ ਆਰਾਮ, ਗੱਦਾ ਹੀ ਆ।
ਹੂੰ ਪੂਰਾ ਬਾਈ ਹਨਾ, ਪੂਰਾ ਪੂਰਾ ਗੱਦਾ ਹੀ ਆ ਬਾਈ ਹਨਾ। ਹਾਂ
ਜਿਹੜੇ ਨਾ ਆਪਾਂ ਚੱਪਲ ਕਦ ਪਾਉਣਾ, ਸਲੀਪਰ ਉਦੋਂ ਪਾਉਣਾ ਜਦ ਪੈਰ ਨੂੰ ਆਪਾਂ ਆਰਾਮ ਦੇਣਾ ਹੁੰਦਾ।
ਹਾਂ, ਆਰਾਮ ਦੇਣਾ ਹੁੰਦਾ, ਸਹੀ ਗੱਲ ਹੈ।
ਜੇ ਆਰਾਮ ਨਾ ਮਿਲੇ ਫਿਰ ਯਾਰ ਕਾਹਦਾ? ਇਹ ਜਿਹੋ ਜਿਹਾ ਤੁਸੀਂ ਗੱਦੇ ਤੇ ਪੈਰ ਰੱਖ ਲਿਆ, ਉਹ ਜਿਹਾ ਤੁਸੀਂ ਚੱਪਲ ਤੇ ਰੱਖ ਲਿਆ।
ਦਿਖਾ ਦੇ ਬਈ ਬਹੁਤ, ਹਾਂ ਸਹੀ ਗੱਲ ਹੈ, ਲੁੱਕ ਸੋਹਣੀ ਆ ਇਹਦੀ, ਮੇਨ ਗੱਲ ਆ ਨਾ ਬਾਈ ਜੀ।
ਮੈਂ ਕਿਹਾ ਜੀ ਸੌਫਟ ਆ, ਨਰਮ ਆ, ਮੈਂ ਕਿਹਾ ਕਮਾਲ ਜੀ ਕਮਾਲ। ਇਹ ਵੀ ਬਹੁਤ ਸਸਤੇ 'ਚ ਦੇਵਾਂਗੇ ਆਪਾਂ ਜੀ, ਕੋਈ ਗੱਲ ਨਹੀਂ ਜਦ ਕੋਈ ਆਊਗਾ।
ਹਾਂ ਇਹ ਲਓ, ਠੀਕ ਹੈ ਜੀ।
ਔਰ ਰੇਟ ਹਾਂ ਬਿਲਕੁਲ ਤੁਹਾਨੂੰ ਸਸਤੇ ਤੋਂ ਸਸਤੇ ਰੇਟ ਦੇਵਾਂਗੇ ਜੀ ਉਹ ਆਪਾਂ ਮੁੰਡੇ ਨੂੰ।
ਇਹਦਾ ਵੀ ਰੇਟ ਦੱਸ ਦਿਓ, ਕੋਈ ਗੱਲ ਨਹੀਂ। ਹਾਂ ਹੂੰ ਠੀਕ ਆ।
ਤੇ ਬਾਕੀ ਆਹ ਦੇਖੋ ਲੈਦਰ ਦੇ ਵਿੱਚ ਬਹੁਤ ਕੁਆਲਿਟੀ ਆ ਤੁਸੀਂ।
ਲੈ ਵੀ ਆਹ ਦਿਖਾ ਦੇ ਸਾਰੇ ਬਈ, ਦੇਖ ਸਕਦੇ ਹੋ ਇਹ ਵਾਲਾ ਜੀ।
ਹਾਂ ਹੂੰ ਇਹ ਆਪਾਂ ਸਿਰਫ ਔਰ ਸਿਰਫ ਅੱਠ ਸੌ ਦਾ ਦੇ ਦਾਂਗੇ, ਅੱਠ ਸੌ ਦਾ।
ਲੈ ਵੀ ਸਿਰਫ ਔਰ ਸਿਰਫ ਅੱਠ ਸੌ ਰੁਪਏ ਦੇ ਵਿੱਚ ਬਈ, ਦੇਖ ਸਕਦੇ ਹੋ ਨਾ, ਹਾਈ ਨੈਕ ਚ ਆ ਕੇ ਹਲਕਾ ਜਿਹਾ ਵੀ ਆਈ ਗੱਲ ਨਹੀਂ।
ਹਾਂ ਹਲਕਾ ਇੱਕ।
ਹੂੰ ਹਾਂਜੀ
ਹਾਂ ਇਹ ਵੱਡੀ ਦੇਖੋ ਕੁਆਲਿਟੀ ਦਾ ਕਿਵੇਂ ਪਤਾ ਲੱਗਦਾ, ਕੁਆਲਿਟੀ ਦਾ ਇਹ ਆ ਕਿ ਉਹ shoes ਤੁਹਾਡੇ ਇੱਟਾਂ ਨਹੀਂ ਹੋਣਗੀਆਂ, shoes ਤੁਹਾਡੇ ਹਲਕੇ ਹੋਣਗੇ, ਇਹ ਫੁੱਲ ਵਰਗੇ ਹੋਣਗੇ।
ਹਾਂ ਸਹੀ ਗੱਲ, ਫੁੱਲ ਵਰਗੇ ਹੌਲੇ ਹੁੰਦੇ ਨੇ ਬਾਈ, ਜਿਹੜੀ ਚੀਜ਼ ਕੁਆਲਿਟੀ ਹੋਊਗੀ ਹਨਾ ਬਾਈ ਜੀ।
ਆ ਥੋੜੇ ਜਿਹੇ ਵਧੀਆ ਚ ਆ ਗਏ।
ਹਾਂਜੀ
ਆ ਆ ਹਾਈ ਨੈਕ ਬੜਾ ਫੇਮਸ ਹੋਇਆ ਜੀ, ਬੜਾ ਵਧੀਆ ਚੱਲਦਾ ਇਹ।
ਲੈ ਮਿੱਤਰੋ ਆ ਵੀ ਦੇਖ ਸਕਦੇ ਹੋ ਨਾ, ਵਜਨ ਹੈ ਹੀ ਨਹੀਂ, ਵਜਨ ਹੈ ਹੀ ਨਹੀਂ ਬਾਈ ਜੀ, ਦੋ ਸੌ ਗ੍ਰਾਮ ਵੀ ਨਹੀਂ ਹੈਗਾ ਮੇਰਾ ਤਾਂ।
ਅੱਛਾ ਵਜਨ ਦੱਸ ਦੇ ਤਰਸੇਮ, ਕਿਉਂਕਿ ਹਾਂ ਹਾਂ ਆ ਆਪਣੀਆਂ ਲੜਕੀਆਂ ਲਈ ਆ। ਔਰ ਔਰ ਵੱਡੀ ਗੱਲ ਮੈਂ ਦੱਸ ਦਵਾਂ ਤਰਸੇਮ, ਇਹ ਦੇਖੋ ਚੱਕ ਕੇ ਹਲਕਾ ਦੱਸੋ, ਇਹ ਲੇਡੀਜ਼ ਲੇਡੀਜ਼ ਲਈ ਤੋਹਫਾ ਔਰ ਕੈਂਪਸ ਦਾ ਓਰੀਜਨਲ ਆ, ਓਰੀਜਨਲ, ਔਰ ਚੌਵੀ ਸੌ ਨੜਿੰਨਵੇਂ ਰੇਟ ਆ।
ਹਾਂਜੀ ਇਹ ਆ ਗਏ ਲੇਡੀਜ਼ ਬਾਈ। ਹਾਂਜੀ ਹਾਂਜੀ, ਜਮੀ ਯਾਰ ਉਹ ਤੋਂ ਅੱਧੇ ਦੇ ਵਿੱਚ ਆ, ਉਹ ਤੋਂ ਕੈਂਪ ਦਾ ਓਰੀਜਨਲ ਆ ਬਾਈ ਇਹ ਹਨੇ। ਹਾਂਜੀ, ਚੌਵੀ ਸੌ ਨੜਿਨਵੇਂ ਦਾ ਰੇਟ ਆ ਜੀ।
ਕਿੰਨੇ ਦਾ ਦੇ ਦਈਏ? M R P campus original. ਔਰ ਜਦ ਕੁੜੀਆਂ ਪਾਉਣਗੀਆਂ ਨਾ, ਲੇਡੀਜ਼ ਪਾਉਣਗੀਆਂ, ਤਾਂ ਇਹ ਸਮਝ ਲਓ ਵੀ ਆਹ ਦੇਖੋ ਆਰਾਮ ਆ, ਨੀਚੇ ਤੁਹਾਡਾ ਦੇਖ ਲਓ ਬਿਲਕੁਲ ਨਹੀਂ ਫਿਸਲਣਾ ਹੈਗਾ।
ਪਤਾ ਨਹੀਂ, ਪਤਾ ਨਹੀਂ। ਹਾਂ ਜੀ, ਕਿੰਨੇ ਰੁਪਏ ਕਰ ਦੋਗੇ ਇਹਦੇ?
ਤੇਰਾਂ ਸੌ ਰੁਪਇਆ।
ਲੈ ਵੀ ਅੱਧ ਦੇ ਵਿੱਚ ਆ ਗਿਆ ਵੀ ਓਰੀਜਨਲ ਬੂਟ ਆ ਮਿੱਤਰ, ਉਹ ਨਹੀਂ ਹੈਗਾ ਇਹ ਦੇਖ ਸਕਦੇ ਨਾ, ਜਮਾ ਓਰੀਜਨਲ ਆ, ਕਾਪੀ ਨਹੀਂ ਹੈਗੀ ਇਹ।
ਮੈਂ ਕਿਹਾ ਜੀ ਹਾਂ ਨਾ ਕਾਪੀ ਕੂਪੀ ਤਾਂ ਦੂਰ ਦੀ ਵੀ ਆ।
ਹਾਂ ਹਾਂ ਓਰੀਜਨਲ ਆ।
ਕੈਂਪਸ ਓਰੀਜਨਲ ਆ, ਇਹ ਚ ਦੋ ਕਲਰ ਨੇ ਜੀ, ਇੱਕ ਆਹ ਲਾਈਟ weight ਤੇ ਜ਼ਬਰਦਸਤ।
ਅੱਛਾ ਜੀ, ਲੈ ਵੀ ਕਿ ਵੀ ਕਲਰ ਸੋਹਣਾ ਜੀ।
ਮੈਂ ਕਹਿੰਦਾ ਤੁਸੀਂ ਆਪਾਂ ਕਹਾਂਗੇ ਭਰਾ ਕਿ ਵਾਕਈ ਯਾਰ ਚੀਜ਼ ਆ।
ਸਹੀ ਗੱਲ ਆ ਵੀ। ਹੂੰ,
ਤੇ ਆਹ ਨਿਗਾਹ ਵੀ ਮਾਰ ਦਿਓ ਜੀ, ਕੈਂਪਸ ਵੀ ਪਿਆ, ਐਕਸ਼ਨ ਵੀ ਪਿਆ, ਸਾਰਾ ਕੁਝ ਪਿਆ।
ਸਹੀ ਗੱਲ, ਨਿਗਾਹ ਮਾਰਦੇ ਬਈ ਸਾਰੇ ਪਾਸੇ। ਇੱਕ ਹਾਈਟ ਵਧਾਉਣ ਵਾਲੇ ਬੂਟ।
ਮੈਂ ਕਿਹਾ ਆ ਆਹ ਅਲੱਗ ਖਾਨੀ ਥੱਲੇ ਇੱਟ ਲਾਈ ਆ ਤਰਸੇਮ, ਇਹਦਾ ਵੀ ਵਜਨ ਦੱਸ ਦੇ ਯਾਰ।
ਲੈ ਵੀ ਹਾਂ, ਇਹਦਾ ਵੀ ਓਨਾ ਨਹੀਂ ਹੈਗਾ, ਲੇਕਿਨ ਹੈਗਾ ਤਾਂ ਹੈਗਾ ਵੀ ਇਹਦਾ ਦੇਖ ਵੀ। ਹਾਂ ਹੈਗਾ, ਹਾਂ ਥੱਲੇ ਬਹੁਤ ਐਡਾ ਵੱਡਾ।
ਹੈਗਾ, ਦੇਖੋ ਫਿਰ ਥੱਲੇ ਵੀ ਆ ਨਾ।
ਲੈ ਵੀ ਤਿੰਨ ਇੰਚ ਵਾਧੂ
ਹਾਂ ਹੁਣ ਆਪਾਂ ਸਾਈਜ਼ ਵੀ ਵਧਾਉਣਾ ਨਾ ਆਪਾਂ ਨੇ, ਲੰਬਾਈ ਵੀ ਕਰਨੀ ਆ, ਤੇ ਇਹ ਸ਼ੂ ਬੜੇ ਵਿਕਦੇ ਆ ਜੀ।
ਸਾਈਡ ਵੀ ਵਧਾਉਣਾ। ਲੈ ਵੀ ਜਿਹੜੀਆਂ ਕੁੜੀਆਂ ਦੀ ਬਈ ਹਾਈਟ ਆ ਗਈ ਘੱਟ, ਇਹ ਪਾ ਲਓ।
ਹਾਂ ਹਾਂ ਵਾਹ ਜੀ ਵਾਹ, ਕਿਆ ਬਾਤ ਹੈ, ਨਾਲੇ ਜਚਣਗੇ।
ਠੀਕ, ਹਾਂ ਜੀ ਹਾਂ ਹਾਂ ਨਾ ਜੱਟਣਗੇ।
ਅੱਛਾ ਹਾਂ ਤਰਸੇਮ, ਆਹ ਇੰਪੋਰਟਡ ਕੁਆਲਿਟੀ ਆ ਗਈ ਯਾਰ ਆਪਣੇ ਕੋਲੇ।
ਠੀਕ ਹੈ ਜੀ।
ਇਹ ਜੇ ਆਪਾਂ ਗੱਲ ਕਰੀਏ ਨਾ, ਆਹ ਦੇਖ ਲਓ।
ਹੂੰ, ਸਹੀ, ਤਲਾ ਬਹੁਤ ਸੋਹਣਾ ਨਾ ਜੀ।
ਹਾਂ ਇਹ ਮੈਂ ਕਿਹਾ ਜੀ ਕਮਾਲ ਦੀ ਗੱਲ ਆ, ਜੇ ਮਾੜੇ ਜਿਹੜੇ ਬੰਦੇ ਦੇ ਪੈਰ ਤੇ ਰੱਖ ਦਈਏ ਤਾਂ ਤੁਹਾਨੂੰ ਪਤਾ ਹੀ ਆ ਫਿਰ, ਹੈਨਾ।
ਹੂੰ, ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਮਿੱਤਰੋ, ਆ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਹੈ ਨਾ ਬਈ।
ਬਿਲਕੁਲ ਬਹੁਤ ਨਾਈਸ ਆ ਤੇ ਸਾਰੇ ਬੜੇ ਜ਼ਬਰਦਸਤ ਨੇ ਜੀ ਕਲੈਕਸ਼ਨ।
ਹਾਂ ਜੀ,
ਜੇ ਆਪਾਂ ਗੱਲ ਕਰੀਏ ਹਾਈ ਨੈਕ ਦੇ ਵਿੱਚ ਵੀ ਆ ਗਈ।
ਸਹੀ ਗੱਲ ਹੈ, ਸਾਰੀ ਨਿਗਾਹ ਮਾਰਦੇ ਮਿੱਤਰ ਇਧਰ ਹਨਾ।
ਹਾਂ ਆ ਦੇਖੋ ਹਾਈ ਨੈਕ ਦੇ ਵਿੱਚ ਆ ਗਿਆ, ਇੰਪੋਰਟਡ ਦੇ ਵਿੱਚ।
ਇਹ ਵੀ ਸੋਹਣਾ ਹੈਗਾ ਬਈ।
ਬਹੁਤ ਲੋਕ ਤਰਸੇਮ ਮੈਂ ਇਹ 'ਚ ਦੇਖਿਆ ਝੋਲ ਕਰੀ ਜਾਂਦੇ ਨੇ, ਇੰਪੋਰਟਡ ਕਹਿ ਕੇ ਦੇਸੀ ਜਲੰਧਰ ਦਾ ਮਾਲ ਵੇਚੀ ਜਾਂਦੇ ਨੇ।
ਹੂੰ, ਹਾਂਜੀ ਹਾਂ ਜੀ, ਸਹੀ ਗੱਲ ਹੈ,
ਤੁਸੀਂ ਆਹ ਦੇਖੋ ਪਿਆਰਾ ਕਲਰ ਹੈਗਾ ਨਾ, ਪੂਰਾ ਪਿਆਰਾ, ਔਰ ਕਲਰ ਔਰ ਰੇਟ ਇਹੋ ਜਿਹਾ ਦੇ ਦਾਂਗੇ ਤੁਸੀਂ ਕਹੋਗੇ ਯਾਰ ਕਮਾਲ ਕਰਤੀ।
ਬਹੁਤ ਪੂਰਾ ਜੀ,
ਅਸੀਂ ਤੁਹਾਨੂੰ ਅੱਠ ਸੌ ਰੁਪਏ ਤੋਂ ਸ਼ੁਰੂ ਕਰ ਦਾਂਗੇ ਇੰਪੋਰਟਡ, ਜਿਹੜੇ ਲੋਕ ਬਾਜ਼ਾਰ 'ਚ ਪੰਦਰਾਂ ਸੌ ਤੋਂ ਚੌਦਾਂ ਸੌ ਤੋਂ ਇੰਪੋਰਟਡ ਦੇ ਦੇਣਾ, ਅੱਠ ਸੌ ਰੁਪਏ ਤੋਂ ਇੰਪੋਰਟਡ ਦੇਵਾਂਗੇ। ਔਰ ਮੈਂ ਫੇਰ ਕਹਿ ਰਿਹਾ ਕਮਾ ਕੇ ਜਾਓਗੇ ਜਦ ਇੱਥੇ ਆਉਂਗੇ ਤਰਸੇਮ, ਕਮਾ ਕੇ ਜਾਣਗੇ ਲੋਕ।
ਸਹੀ ਗੱਲ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਬਹੁਤ ਸੋਹਣੇ ਨੇ ਤੇ ਇੰਪੋਰਟਡ ਨੇ, ਤੇ ਬਾਈ ਰੇਟ ਤੁਹਾਨੂੰ ਬਾਜ਼ਾਰ ਨਾਲੋਂ ਘੱਟ ਮਿਲੂ ਇੱਥੇ ਆ ਕੇ, ਰੇਟ ਦੀ ਫੁੱਲ ਗਾਰੰਟੀ ਹੈਗੀ ਬਾਈ।
ਹਾਂ ਮੈਂ ਕਿਹਾ ਮੈਂ ਕਿਹਾ ਗਰੰਟੀ ਆ ਜੀ। ਹਾਂ ਬਿਲਕੁਲ, ਮੈਂ ਕਿਹਾ ਜੀ ਕਮਾਲ ਆ, ਆਹੀ ਗੱਲ ਆ।
ਤੇ ਇੱਕ ਇਹ ਆ ਗਿਆ ਬਾਈ ਜੀ ਬਿਨਾਂ ਫੀਤੇ ਵਾਲਾ ਨਾ, ਯਾਰ ਇਹਦਾ weight ਹੀ ਨਹੀਂ ਹੈਗਾ, ਮੈਂ ਮੈਂ ਤਾਂ ਐ ਚੱਕਿਆ ਬਿਨਾਂ ਹੈਵੀ ਹੋਊਗਾ।
ਬਿਲਕੁਲ ਬਿਲਕੁਲ, ਅਗਲਾ ਪਾਉਂਦਾ, ਅਗਲਾ ਕਹਿੰਦਾ ਯਾਰ ਹਨਾ।
ਹਾਂਜੀ, ਇਹ ਸਕੈਚਰ ਦਾ ਆ ਗਿਆ ਨਾ ਇਹ।
ਮੈਂ ਕਿਹਾ ਜੀ ਇਹ ਆ ਆ ਦੇਖੋ, ਆ ਆ ਫੜਾਓ ਜੀ ਐਕਸ਼ਨ ਦਾ, ਹਾਂ ਓਰੀਜਨਲ ਆ ਹਨਾ, ਪੈਰਾਂ ਨੂੰ ਯਾਰ ਆਰਾਮ।
ਹਾਂਜੀ, ਇਹ ਐਕਸ਼ਨ ਦਾ ਆ ਗਿਆ, ਉਹ ਤੋਂ ਵੀ ਅੱਧੇ weight ਚ ਆ ਗਿਆ, ਜਮੀ ਓਰੀਜਨਲ ਆਇਆ, ਆਰਾਮ ਦੇਊਗਾ।
ਅੱਛਾ ਇੱਕ ਹੋਰ ਚੀਜ਼ ਆਹ ਵੀ ਦੇਖੋ ਯਾਰ, ਦੇਖਣ ਨੂੰ ਵੱਡਾ ਲੱਗਦਾ ਪਰ ਨਹੀਂ ਹਲਕਾ, ਇਹ ਨੇ ਪੈਰਾਂ ਨੂੰ ਆਰਾਮ ਦੇਣ ਵਾਲੇ ਸ਼ੂ।
ਹਾਂਜੀ, ਹਲਕਾ, ਠੀਕ ਹੈ, ਓਰੀਜਨਲ ਆ ਜਮਾ ਇਹ, ਪੱਕੀ ਗਾਰੰਟੀ ਓਰੀਜਨਲ ਦੀ।
ਮੈਂ ਕਿਹਾ ਜੀ ਕੰਮ ਕੰਮ ਤੇ। ਅੱਛਾ ਇਹਦਾ ਨਾ ਸਾਨੂੰ ਜਿਹੜਾ ਲੋਕਾਂ ਤੋਂ ਰਿਵਿਊ ਮਿਲਿਆ ਤਰਸੇਮ, ਉਹ ਕਹਿੰਦੇ ਯਾਰ ਅਸੀਂ ਦੋ ਮਹੀਨੇ ਤੋਂ ਲਗਾਤਾਰ ਪਾ ਰਹੇ ਹਾਂ ਔਰ ਨਾ ਤਾਂ ਇਹ ਚੋਂ ਮੁਸਕ ਆਉਂਦਾ ਨਾ ਇਹਦੇ ਚੋਂ ਪੈਰ ਥੱਕਦੇ ਨੇ।
ਹਾਂ ਹਾਂਜੀ ਹਾਂਜੀ, ਹਾਂ ਅੱਛਾ ਜੀ।
ਮੈਂ ਕਿਹਾ ਕਮਾਲ ਕਰਦਾ।
ਹੂੰ,
ਇਹ ਕਹਿੰਦਾ ਕੰਮ ਕਰਨ ਵਾਲੇ ਪਾ ਰਿਹਾ ਬੰਦਾ ਬਿਲਕੁਲ, ਜਿਹੜਾ ਆਪਾਂ ਹਾਰਡ ਵਰਕ ਕਹਿ ਰਹੇ ਆ ਨਾ, ਬੰਦਾ ਪਲੰਬਰ ਆ, ਉਹ ਕਹਿੰਦਾ ਯਾਰ ਆਰਾਮ ਆ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ।
ਤੂੰ ਇਹ ਦੇਖ ਲੈ ਵੀ ਇੰਨਾ ਜ਼ਿਆਦਾ ਮਤਲਬ ਵਧੀਆ ਸ਼ੂ ਆ ਇਹ।
ਇਹ ਕਿੰਨੇ ਰੁਪਏ ਦੇ ਹੋਣਗੇ ਜੇ ਆਪਾਂ ਇਹਨਾਂ ਦੀ ਗੱਲਬਾਤ ਕਰੀਏ?
ਮੈਂ ਕਿਹਾ ਜੀ ਇਹ ਤੁਹਾਨੂੰ ਹਜ਼ਾਰ ਦੀ ਰੇਂਜ ਦੇਵਾਂਗੇ।
ਰੇਟ ਦੱਸ ਹੀ ਦਈਏ ਆਪਾਂ ਹਜ਼ਾਰ ਦੀ ਰੇਂਜ ਦੇ ਵਿੱਚ। ਲੈ ਵੀ ਹਜ਼ਾਰ, ਠੀਕ ਹੈ।
ਹੂੰ ਆਹ ਥੋੜਾ ਜਿਹਾ ਘਾਟਾ ਕਰਾ ਦਾਂਗੇ ਕਿਉਂਕਿ ਆਹ ਬ੍ਰਾਂਡ ਆ ਨਾ ਇਹ।
ਇਹ ਬ੍ਰਾਂਡ ਆ। ਲੈ ਲੈ ਮਿੱਤਰੋ, ਇਹ ਵੀ ਆ ਕੇ ਤੁਸੀਂ ਲੈ ਕੇ ਜਾ ਸਕਦੇ ਹੋ ਬਈ, ਬਹੁਤ।
ਹਾਂ, ਇਹ ਹਜ਼ਾਰ ਦਾ ਦੇ ਦਾਂਗੇ ਜੀ ਬਿਲਕੁਲ। ਮੈਂ ਕਿਹਾ ਆਫਰਾਂ ਨੇ ਜੀ ਇੰਪੋਰਟਡ। ਮੈਂ ਅੱਛਾ ਹੋਰ ਤਰਸੇਮ, ਆਪਾਂ ਜਿਹੜੀ ਗੱਲ ਕਰਦੇ ਸੀ ਨਾ ਕਿ ਕਿਵੇਂ ਕਾਰੋਬਾਰ 'ਚ ਧੋਖਾ, ਇਹਦੇ 'ਚ ਇਹ ਕਾਰੋਬਾਰ 'ਚ ਧੋਖਾ ਇਹ ਆ ਕਿ ਲੋਕ ਨਾ ਪਹਿਲਾਂ ਤਾਂ ਬ੍ਰਾਂਡਾਂ ਦੀਆਂ ਕਾਪੀਆਂ ਬਣਦੀਆਂ ਤੀਆਂ, ਹੁਣ ਹੁਣ ਪਤਾ ਕੀ ਆ, ਹਾਂ ਬ੍ਰਾਂਡ ਦੀ ਕਾਪੀ ਬਣਦੀ ਸੀ।
ਹਾਂਜੀ ਹਾਂਜੀ ਹੂੰ ਹਾਂ ਹਾਂਜੀ, ਸਹੀ ਗੱਲ ਆ, ਬਣਦੀ ਆ ਜੀ, ਹੂ ਬਹੂ ਕਾਪੀ ਹੋ ਜਾਂਦੇ ਆ।
ਹੁਣ ਤਾਂ ਸੇਮ ਇਹ ਆ, ਜਿਹੜਾ ਮਾਰਕੀਟ ਦੇ ਵਿੱਚ ਇੰਪੋਰਟਡ ਆ ਗਿਆ, ਕੋਈ ਵੀ ਸ਼ੂ ਮਹਿੰਗਾ ਆ ਗਿਆ ਤਾਂ ਉਹਦੀ ਕਾਪੀ ਬਣਦੀ ਆ।
ਹੂੰ ਹੂੰ
ਪਹਿਲਾਂ ਕਹਿੰਦੇ ਨੇ ਨਕਲ ਵੀ ਅਕਲ ਨਾਲ ਵੱਜਦੀ ਆ, ਕਾਪੀ ਇਹੋ ਜਿਹੀ ਬਣਾਉਂਦੇ ਨੇ ਕਿ ਉਹਦੀ ਪੇਸਟਿੰਗ ਨਹੀਂ ਸਹੀ, ਪੇਸਟਿੰਗ ਉਖੜ ਜਾਂਦੀ ਆ ਜਾਂ ਫਿਰ ਉਹ ਭਾਰੀ ਹੁੰਦੇ ਨੇ।
ਹਾਂਜੀ, ਠੀਕ ਹੈ। ਹੂੰ, ਭਾਰੀ ਹੁੰਦੇ ਨੇ।
ਦੇਖੋ ਜਲੰਧਰ ਮੇਡ ਹੁੰਦੇ ਨੇ, ਲੋਕਲ ਮੇਡ ਹੁੰਦੇ ਨੇ ਨਾ, ਉਹ ਹੁੰਦੇ ਨੇ, ਗੱਲ ਇਹ ਮਾੜੇ ਨਹੀਂ ਕਹਿੰਦਾ ਵੀ ਮਾੜੇ ਹੁੰਦੇ, ਪਰ ਇਹ ਆ ਵੀ ਉਹ ਸਸਤੇ ਸ਼ੂ ਹੁੰਦੇ ਨੇ, ਲੋਕਾਂ ਨੂੰ ਮਹਿੰਗੇ ਵੇਚੇ ਜਾਂਦੇ ਨੇ।
ਹਾਂਜੀ ਹਾਂਜੀ, ਮਹਿੰਗੇ ਲਾਏ ਜਾਂਦੇ ਨੇ, ਉੱਥੇ ਦੁੱਖ ਆਉਂਦਾ, ਯਾਨੀ ਕਿ ਉਹ ਕੋਈ ਉਹ ਉਹ ਨਹੀਂ ਹੁੰਦਾ ਨਾ ਉਹਦੇ ਵਿੱਚ।
ਦੁੱਖ ਤਾਂ ਆਹ ਚੀਜ਼ ਦਾ। ਬੂਟ ਤਾਂ ਦੇਖੋ ਸ਼ੂ ਨੇ ਯਾਰ, ਉਹ ਤਾਂ ਇੱਕ ਵਾਰ ਜੋੜ ਤਾਂ ਪੈ ਗਿਆ, ਪਹਿਨ ਰਿਹਾ ਦਾ ਛੇ ਨਹੀਂ ਦੋ ਚਾਰ ਮਹੀਨੇ ਚੱਲ ਜੂ, ਸਾਲ ਨਹੀਂ ਅੱਠ ਮਹੀਨੇ ਚੱਲ ਜੂ, ਚੱਲੂਗਾ।
ਹਾਂ, ਹੂੰ, ਚੱਲ ਜੂਗਾ ਜੀ। ਹਾਂ ਜੀ,
ਪਰ ਯਾਰ ਗੱਲ ਤਾਂ ਇਹ ਆ ਵੀ ਤੁਹਾਨੂੰ ਅਸਲ ਦੇ ਨਾਂ ਤੇ ਨਕਲ ਵੇਚਿਆ ਜਾ ਰਿਹਾ, ਉਹ ਵੀ ਮਹਿੰਗਾ, ਪੰਜ ਚਾਰ ਸੌ ਵਾਲੀ ਚੀਜ਼।
ਹੂੰ, ਹਾਂ ਜੀ,
ਹੁਣ ਮੈਨੂੰ ਇਹ ਦੱਸੋ, ਮਾਰਕੀਟ ਦੇ ਇੱਕ ਕੰਪਨੀ ਰੈੱਡ ਟੇਪ ਆ, ਚਲੋ ਆਪਾਂ ਨਾਂ ਲੈ ਦਿੰਦੇ ਆ, ਸ਼ੂ ਕਿੰਨਾ ਪੰਜ ਪੰਜ ਸੌ ਦਾ ਵਿਕਦਾ ਭਾਜੀ, ਇੰਨਾ ਡਾਊਨ ਕਰਤਾ ਯਾਰ, ਉਹ ਅਸਲ ਹੋਣਗੇ ਯਾਰ, ਇੱਥੋਂ ਦੁੱਖ ਹੁੰਦਾ।
ਹਾਂਜੀ ਹਾਂਜੀ, ਹਾਂ ਜੀ, ਵਿਕਦਾ ਜੀ। ਸਹੀ ਗੱਲ ਹੈ ਜੀ। ਹਾਂ ਜੀ।
ਅੱਛਾ ਮਾਰਕੀਟ ਦੇ ਵਿੱਚ ਜਿਵੇਂ ਆਪਾਂ ਫੋਟੋ ਕਾਪੀ ਨਹੀਂ ਕਰਾਉਣ ਜਾਂਦੇ, ਤੁਸੀਂ ਸ਼ੂਜ਼ ਲੈ ਜਾਓ,
ਹੂੰ ਹੂੰ
ਜਲੰਧਰ ਲੈ ਜਾਓ, ਆਗਰੇ ਲੈ ਜਾਓ, ਤੂੰ ਕੋਈ ਮੈਨੂੰ ਇਹਦੇ ਨਾਲ ਦਾ ਦੋ ਲੱਖ ਪੀਸ ਚਾਹੀਦਾ, ਔਰ ਚਾਹੀਦਾ ਵੀ ਕੱਲ੍ਹ ਨੂੰ ਆ, ਦੋ ਲੱਖ ਪੀਸ ਚਾਹੀਦਾ ਵੀ ਕੱਲ੍ਹ ਨੂੰ ਆ, ਉਹ ਤੁਹਾਨੂੰ ਤੇਰਾ ਨਾਮ ਲਿਖ ਕੇ ਤਰਸੇਮ ਸ਼ੂ ਲਿਖ ਕੇ ਤੁਹਾਨੂੰ ਜਿਹੜਾ ਹੈਗਾ ਉਹ ਸ਼ੂ ਦੇ ਦੇਣਗੇ।
ਹੂੰ ਹੂੰ, ਅੱਛਾ, ਠੀਕ ਆ, ਠੀਕ ਹੈ ਜੀ। ਅੱਛਾ, ਸਹੀ ਗੱਲ ਆ, ਸਹੀ ਗੱਲ।
ਆਹ ਹਾਲਾਤ ਨੇ। ਔਰ ਜੇ ਆਪਾਂ ਗੱਲ ਕਰੀਏ ਤਾਂ ਮੈਂ ਫਿਰ ਜਿਹੜੇ ਕਹਿੰਦਾ ਢਾਈ ਸੌ, ਪੰਜ ਸੌ, ਤਿੰਨ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਲੋਕਲ ਮੇਡ ਸ਼ੂ ਤਿਆਰ ਹੋ ਜਾਂਦਾ ਤਰਸੇਮ, ਉਹ ਵੇਚਿਆ ਇੰਪੋਰਟਡ ਦੇ ਨਾਂ ਤੇ ਵੇਚਿਆ ਜਾਂਦਾ ਉਹੀ ਹਜ਼ਾਰ ਪੰਦਰਾਂ ਸੌ।
ਹਾਂਜੀ, ਹੂੰ ਹੂੰ
ਔਰ ਮੈਂ ਕਹਿ ਰਿਹਾ ਕਿ ਜਿਹੜੇ ਲੋਕ ਬਾਰਾਂ ਤੋਂ ਪੰਦਰਾਂ ਸੌ ਤੱਕ ਇੰਪੋਰਟਡ ਦੀ ਸ਼ੁਰੂਆਤ ਕਰਦੇ ਨਾ, ਅਸੀਂ ਅੱਠ ਸੌ ਰੁਪਏ ਤੋਂ ਤੁਹਾਨੂੰ ਇੰਪੋਰਟਡ ਦੀ ਸ਼ੁਰੂਆਤ ਕਰਕੇ ਦਿੰਦੇ ਆ।
ਜੀ, ਠੀਕ ਹੈ,
ਇਹ ਆ ਦਿੱਲੀ ਤੋਂ ਡਾਇਰੈਕਟ ਮਾਲ ਨਗਦ ਲਿਆਉਣ ਦਾ ਤੇ ਸ਼ਾਪ ਜਿਹੜੀ ਹੈਗੀ ਆ ਸ਼ੋਰੂਮ ਬਾਹਰ-ਬਾਹਰ ਕਰਨ ਦਾ ਕਾਰਨ ਅਸਲੀ ਤਰਸੇਮ।
ਠੀਕ ਹੈ, ਠੀਕ ਹੈ। ਲੈ ਲੈ ਵੀ ਮਿੱਤਰੋ, ਆ ਜਾਓ ਨਾ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਸੂਟ ਚਾਹੀਦੇ ਹੋਣਗੇ ਤਾਂ ਅਸੀਂ ਬਈ ਮਲੇਰਕੋਟਲੇ ਦੇ ਵਿੱਚ ਆ ਕੇ ਰਾਜੇ ਦਾ ਬਾਗ ਤੇ ਖੇੜੀ ਬ੍ਰਦਰ ਸੁੱਖੇ ਬਾਈ ਦੇ ਕੋਲੇ ਆ ਕੇ ਸੂਝ ਲੈ ਕੇ ਜਾ ਸਕਦੇ ਹੋਗੇ।
ਬਿਲਕੁਲ। ਇੱਕ ਜਾਂਦੇ ਜਾਂਦੇ
ਰੇਟ ਬਾਈ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਸਸਤਾ ਮਿਲੂਗਾ, ਇਹ ਗਾਰੰਟੀ ਹੋਊਗਾ।
ਪੁੱਛ ਕੇ ਆ ਜਿਓ, ਪੁੱਛ ਕੇ ਆ ਜਿਓ, ਇਹਦਾ ਵਜਨ ਦੱਸ ਦੇ ਤਰਸੇਮ ਲਾਸਟ ਜਾਂਦੇ ਜਾਂਦੇ।
ਹਾਂਜੀ, ਹੈ ਹੀ ਨਹੀਂਗਾ। ਬਾਕੀ ਬਾਈ ਦੇਖ ਸਕਦੇ ਹੋ ਜਿਹੜੀ ਆਹ ਚੀਜ਼ ਆ, ਇਕੱਠਾ ਕਰ ਲਓ ਚਾਹੇ।
ਹਾਂ, ਜਰਾਬਾਂ ਦੇ ਜਰਾਬਾਂ ਦੇ ਵਜਨ ਦੇ ਜਰਾਬਾਂ ਦੇ ਵਜਨ ਦੇ ਤੁਹਾਨੂੰ ਸ਼ੂ ਦੇ ਦਾਂਗੇ, ਜਿਹੜਾ ਜਰਾਬਾਂ ਦਾ ਵਜਨ ਹੁੰਦਾ ਨਾ ਉਹਨਾਂ ਤਰਸੇਮ।
ਹਾਂ ਹਾਂ ਜੀ, ਹੂੰ, ਠੀਕ ਹੈ ਜੀ।
ਹਾਂ
ਬਾਕੀ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਵੀ ਆਉਣਾ ਕਿੱਥੇ ਹੈਗਾ ਤੇ ਸ਼ੂਜ਼ ਲੈ ਕੇ ਜਾ ਸਕਦੇ ਹੋ।
ਬਿਲਕੁਲ। ਸਤਾਸੀ ਦੋ ਸੱਤਰ ਤੇਈ ਚਾਰ ਸੌ ਤੇ ਤੁਸੀਂ ਇਹਨਾਂ ਜਿੰਨੇ ਸ਼ੂ ਦਿਖਾਏ ਨੇ, ਇਹਨਾਂ ਦੀ ਸਕਰੀਨਸ਼ਾਟ ਲੈ ਕੇ ਸਾਨੂੰ ਸਤਾਸੀ ਦੋ ਸੱਤਰ ਤੇਈ ਚਾਰ ਸੌ ਤੇ WhatsApp ਕਰ ਦਿਓ, ਤੁਹਾਨੂੰ ਡਿਟੇਲ ਦੇ ਦਿੱਤੀ ਜਾਊਗੀ ਤੇ ਤੁਹਾਨੂੰ ਪਾਰਸਲ ਕਰਾ ਦਿੱਤਾ ਜਾਊਗਾ।
ਠੀਕ ਹੈ।
ਇੱਕ ਵੱਡੀ ਗੱਲ, ਜਿੱਥੇ ਪੋਸੀਬਲ ਪੰਜਾਬ ਦੇ ਵਿੱਚ ਹੋਇਆ ਉੱਥੇ ਤੁਹਾਨੂੰ ਪਾਰਸਲ ਵੀ ਫ੍ਰੀ ਕਰਵਾ ਦਾਂਗੇ।
ਹਾਂਜੀ। ਹੂੰ। ਪਾਰਸਲ ਵੀ ਕਰ ਦੂੰਗਾ।
ਹੋਰ ਦੱਸੋ ਜੀ।
ਠੀਕ ਹੈ।
ਨਹੀਂ ਤਾਂ ਇਹ ਆ ਕਿ ਪਾਰਸਲ ਦੇ ਪੈਸੇ ਲੱਗਦੇ ਜਿੱਥੇ ਪੋਸੀਬਲ ਹੋਇਆ, ਕਹਿਣ ਦਾ ਭਾਵ ਸਰਵਿਸ ਹੋਈਆਂ ਨਹੀਂ।
ਹਾਂਜੀ ਹਾਂਜੀ।
ਕਈ ਅਜਿਹੀ ਤਰਸੇਮ ਜਗ੍ਹਾ ਨੇ ਜਿੱਥੇ ਸਰਵਿਸ ਬਹੁਤ ਔਖੀ ਆ ਕਈ ਕੰਪਨੀਆਂ ਦੀ, ਤਾਂ ਫਿਰ ਉੱਥੇ ਪਾਰਸਲ ਬੜਾ ਮਹਿੰਗਾ ਜਾਂਦਾ, ਦਿਨਾਂ 'ਚ ਜਾਂਦਾ ਤੇ ਮਹਿੰਗਾ ਜਾਂਦਾ।
ਠੀਕ ਹੈ ਜੀ। ਹੂੰ। ਠੀਕ ਹੈ।
ਜਿੱਥੇ ਸਰਵਿਸ ਹੈਗੀਆਂ ਕੰਪਨੀਆਂ ਦੀਆਂ, ਉੱਥੇ ਜਿਹੜਾ ਹੈਗਾ ਪਾਰਸਲ ਦੂਜੇ ਦਿਨ ਨੂੰ ਪਹੁੰਚ ਜਾਊਗਾ ਜਾਂ ਤੀਜੇ ਦਿਨ ਨੂੰ ਪਹੁੰਚ ਜਾਊਗਾ ਔਰ ਫ੍ਰੀ ਆ।
ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ।
ਹਾਂ, ਇਹ ਆਫਰ ਜਿਹੜੀ ਹੈਗੀ ਆ ਲੋਕਾਂ ਨੂੰ ਆ ਤੁਹਾਡੇ ਆਉਣ ਤੇ।
ਲੈ ਮਿੱਤਰੋ, ਆ ਜਾਓ ਮਲੇਰਕੋਟਲੇ ਦੇ ਵਿੱਚ ਸੁੱਖੇ ਬਾਈ ਦੇ ਕੋਲੇ। ਠੀਕ ਹੈ ਸੁੱਖੇ ਬਾਈ, ਧੰਨਵਾਦ, ਧੰਨ।
Thank you, thank you Tarsem. Okay ਭਰਾ, ਮਿਹਰਬਾਨੀ ਜੀ।